ਓ ਲੈ ਭਾ ਚੰਨੀ, ਮਾਰ ਦੋ ਦੋ ਪੈਗ। ਕਿੱਧਰ ਵੇਖਣ ਡਿਆ ਭਾਊ? ਹੈਂ ਚੰਨੀ, ਕਿਹਨੂੰ ਉਡੀਕਣ ਡਿਆ ਵਾ? ਆ ਗਲਾਸ ਐਵੇਂ ਨਹੀਂ ਪਏ, ਗਲਾਸ ਦਾ ਗਲਾਸ ਨਹੀਂ, ਬੋਤਲ ਨੂੰ ਬੂਥਾ ਡਾਲਾ ਭੰਤੇ। ਉਹ ਕਿਆ ਗੱਲ ਕਰਦਾ ਹੈ ਸੁੱਖੇ ਭਾਊ, ਇੰਨਾ ਨਾ ਦਾਰੂ ਚ ਮਗਨ ਹੋ ਕੇ ਮੈਨੂੰ ਤੂੰ ਭੰਤਾ ਆਖਣ ਡਿਆ ਏ। ਠੀਕ ਆ, ਹੋਰ ਇੰਨਾ ਮਗਨ ਹੋ, ਤੇਰੇ ਮੈਂ ਪੈਸੇ ਕੱਢ ਕੇ ਲੈ ਜਾਂ ਤੇਰੀ ਜੇਬ ਚੋਂ, ਤੈਨੂੰ ਖਿਆਲ ਨਾ ਹੋਵੇ। ਉਹ ਭਾ, ਇੰਨਾ ਵੀ ਨਹੀਂ ਮੈਂ ਫੁੱਦੂ ਬਣਿਆ ਹੋਇਆ ਕਿ ਤੂੰ ਮੇਰੇ ਪੈਸੇ ਲੈ ਕੇ ਜਾਵੇਂ ਚੰਨੀ, ਕਿ ਮੈਨੂੰ ਪਤਾ ਵੀ ਨਾ ਚੱਲੇ। ਇੱਕ ਵਾਰੀ ਆ ਤੇਰੇ ਵਾਲੀ ਗਲਤੀ ਕਰਤੀ ਸੀ ਮੇਰੇ ਸਾਲੇ ਮਜੀਠੀਏ ਨੇ, ਉਹ ਤੋਂ ਪੁੱਛ ਕੇ ਦੇਖੀਂ। ਉਹਦਾ ਸ਼ਾਮ ਨੂੰ ਜਿਹੜਾ ਕਲੈਰੀ ਮੋਰ ਬਣਾਇਆ ਨਾ, ਫਿਰ ਉਹ ਆਖਣ ਡਿਆ ਸੀ ਮੈਨੂੰ, ਜੀਜੂ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਇੱਕ ਵਾਰ ਛੱਡਣ ਦਿਓ। ਹੋਰ ਛੱਡਣ ਦਿਓ, ਛੱਡਣ ਦਿਓ ਕਰਤਾ ਸੀ ਉਹਦਾ ਮੈਂ। ਉਹ ਕਿਆ ਗੱਲ ਕਰਦਾ ਸੁੱਖੇ ਵੀਰ, ਹੈਂ? ਉਹ ਮਜੀਠੀਆ ਸੀ, ਮੈਂ ਚੰਨੀ ਆ, ਮੈਨੂੰ ਹਿਸਾਬ ਆ ਪੈਸੇ ਕੱਢਣ ਦਾ।